ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਜੈ ਸ਼੍ਰੀ ਰਾਮ। ਮੈਂ ਕੇਕੇ ਮਲੋਤਰਾ, ਸਟੇਟ ਕਨਵੀਨਰ, ਭਾਰਤੀ ਜਨਤਾ ਪਾਰਟੀ ਲੋਕਲ ਬੋਡੀ ਸੈੱਲ ਪੰਜਾਬ, ਆਪ ਸਭ ਨੂੰ 15 ਅਗਸਤ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹਾਂ ਕਿ ਸਾਡਾ ਦੇਸ਼ ਇਸ ਆਜ਼ਾਦੀ ਦੇ ਦਿਹਾੜੇ ਨੂੰ, ਸਾਡਾ ਯੁਵਾ ਇਸ ਆਜ਼ਾਦੀ ਦੇ ਦਿਹਾੜੇ ਨੂੰ, ਸਾਡੀਆਂ ਭੈਣਾਂ ਇਸ ਆਜ਼ਾਦੀ ਦੇ ਦਿਹਾੜੇ ਨੂੰ ਬਹੁਤ ਹੀ ਖੁਸ਼ਗਵਾਰ ਤਰੀਕੇ ਦੇ ਨਾਲ ਜਿਹੜਾ ਹੈਗਾ ਮਨਾਉਣ। ਔਰ ਇਸ ਮੌਕੇ ਮੈਂ ਇੱਕ ਅਪੀਲ ਵੀ ਕਰਨਾ ਚਾਹਾਂਗਾ ਕਿ ਘਰ ਘਰ ਤਿਰੰਗਾ, ਹਰ ਘਰ ਤਿਰੰਗਾ। ਕੱਲ੍ਹ ਸਵੇਰੇ ਉੱਠ ਕੇ ਅਸੀਂ ਆਪਣੇ ਕੌਮੀ ਝੰਡੇ ਨੂੰ, ਜਿਹੜਾ ਕਿ ਸਾਡੇ ਹਿੰਦੁਸਤਾਨ ਦੀ ਸ਼ਾਨ ਹੈ, ਸਾਡੇ ਭਾਰਤ ਦੀ ਸ਼ਾਨ ਹੈ, ਉਸ ਨੂੰ ਅਸੀਂ ਆਪਣੇ ਘਰ ਦੀ ਛੱਤ ਤੇ ਲਹਿਰਾਈਏ ਔਰ ਉਸ ਨੂੰ ਸੈਲੂਟ ਕਰੀਏ। ਔਰ ਇਸ ਮੌਕੇ ਤੇ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ, ਜਿਨ੍ਹਾਂ ਨੇ ਆਪਣੇ ਖੂਨ ਦਾ ਇੱਕ ਇੱਕ ਕਤਰਾ ਸਾਡੇ ਦੇਸ਼ ਨੂੰ ਆਜ਼ਾਦ ਕਰਨ ਲਈ ਸਮਰਪਿਤ ਕੀਤਾ, ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਜ਼ਰੂਰ ਯਾਦ ਕਰੀਏ, ਉਹਨਾਂ ਦੇ ਚਰਨਾਂ 'ਚ ਸਮਰਪਿਤ ਹੋਈਏ, ਉਹਨਾਂ ਨੂੰ ਸਲਾਮ ਕਰੀਏ, ਉਹਨਾਂ ਨੂੰ ਆਦਾਬ ਕਰੀਏ, ਉਹਨਾਂ ਨੂੰ ਨਮਸਕਾਰ ਕਹੀਏ, ਉਹਨਾਂ ਨੂੰ ਸਤਿ ਸ੍ਰੀ ਅਕਾਲ ਕਰੀਏ ਔਰ ਉਹਨਾਂ ਨੂੰ ਯਾਦ ਕਰਦੇ ਹੋਏ ਆਪਣੇ ਦੇਸ਼ ਦੇ ਲਈ ਇੱਕ ਮੰਗ ਰੱਖੀਏ ਕਿ ਸਾਡਾ ਦੇਸ਼ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਖੁਸ਼ਹਾਲ ਰਵੇ, ਬਹੁਤ ਤਰੱਕੀ ਕਰੇ ਔਰ ਹਰ ਮਾਹੌਲ ਸਾਡੇ ਦੇਸ਼ ਦਾ ਸੁਹਾਵਣਾ ਹੋਵੇ, ਸਾਡੇ ਦੇਸ਼ ਦਾ ਹਰ ਵਰਗ ਆਪਸੀ ਭਾਈਚਾਰਾ ਪ੍ਰੇਮ ਪਿਆਰ ਦੇ ਨਾਲ ਰਹੇ। ਭਾਰਤ ਮਾਤਾ ਕੀ ਜੈ।